ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ। ਅੱਜ ਸਹਿਮਾ ਜੀ, ਅੱਜ ਹੁਣੀ ਹੁਣੀ ਜਵਾ ਬੀਜ ਕੇ ਆਏ ਤੇ ਤੇ ਡਾਇਟ ਤੋਂ ਪਾ ਕੇ ਡਾਇਟ ਵੀਰੇ ਵੀ ਆਂਦਾ ਸਹਿਮਾ, ਡਾਇਟ ਵੀਰੇ ਵੀ ਆ ਗਿਆ। ਦੇਖ ਲੈ, ਡੈਕ ਕਰਕੇ ਦੇਖ ਲੈ ਕਿੰਨੀ ਫਿਆਨੇ ਡੈਕ ਦੀ ਟਰੈਕਟਰ ਹੀ ਆਂਦਾ ਸਹਿਮਾ। ਅੱਜ ਹੀਰਾ ਇੱਧਰ ਤੇ ਯਾਦ ਇੱਧਰ।
ਉਹ ਆ।
ਸਹਿਮਾ ਆ ਚੱਲੀਏ। ਆਇਆ, ਅੱਜ ਬਾਹਰ ਨਹੀਂ ਕੱਢੇ।
ਕੱਢਣੀ ਅੱਜ।
ਨਾ ਜਾ ਕਿੱਥੇ ਅੱਜ। ਸਾਹਿਬਾ ਦੇਖ ਲੈ ਕਿਵੇਂ ਮਸਤ ਹੋਈ ਵੀ, ਬਾਹਰ ਕੱਢੇ ਵੀ ਸੀ। ਦੋਹਾਂ ਬਾਬਾ ਵੀ ਆਇਆ ਵਾ ਅੱਜ, ਉਹਦਾ ਹੀ ਰੰਗ
ਨਾਮ ਜਪੂ ਨਾਲ ਤੈ ਕਮਾਵੇ, ਨਾਲ ਨਾਨਕ ਮਿਲੈ ਉਤਾਰ।
ਹੋ ਗਿਆ ਹੱਤਾ ਹੱਤਾ ਇੱਧਰ ਨੂੰ ਜਾ।
ਮਾਰੋ ਮਨ ਸੂਰਜ ਹੈ ਇੱਕੋ ਮਿਲ ਲਾਏ ਸਤਿ ਨਾਮ
ਇੱਧਰ ਆ ਖੜਾ ਬੰਦਾ ਅੱਜ ਵੀਡੀਓ ਬਣਾਉਂਦਾ ਤੇਰਾ।
ਸਤਿ ਸ੍ਰੀ ਅਕਾਲ ਜੀ।
ਲੈ ਬੰਦਾ ਆ ਚੁੱਕਿਆ ਹੈ ਜੀ। ਇਹ ਨੰਬਰ ਪਲੇਟ ਟੁੱਟ ਗਈ, ਨੰਬਰ ਪਲੇਟ ਟੁੱਟ ਗਈ ਜਿਹੜੀ ਸੈਲਰ ਚ ਟੁੱਟੀ ਆ।
ਜਿਹੜੀ ਉਰੇ ਲੱਗੀ ਸੀ ਸੀ ਰਾਤ ਤੋਂ।
ਹਾਂ, ਇਹਦੇ ਫੜ ਫੜ ਕੇ ਚੱਲ ਜਾਵੇ ਤੇ ਹੁਣ ਨਵੀਂ ਹੁਣ ਕਰਾਣੀ ਪੈਣੀ ਉਹ ਘਰ ਪਈ ਆ, ਉਹ ਵੀ ਲਿਆਉਂਗੇ। ਮੈਂ ਤਾਂ ਤੈਨੂੰ ਬੜਾ ਪਤਾ ਲੱਗਦਾ ਇਹਨੇ ਕੰਮ ਕਰਾਇਆ ਤੇ ਅੱਜ।
ਮਿਲੋ ਜੀ ਉਸਤਾਦ ਜੀ।
ਆਇਆ ਕੰਮ
ਆ ਗਏ, ਆ ਗਏ।
ਇਹਦਾ ਬੋਲਾ।
ਉਹ ਵੀ
ਪਿੰਨ ਦਾ ਖੋਲ।
ਬਜਾਏ ਖੋਲ ਦੇ। ਪਿੰਡਾ ਵੀ ਖੋਲ ਦੂੰ ਮੈਂ।
ਹੁਣ ਕਿਹੜਾ ਸੁੱਕਿਆ
ਹਾਂ,
ਕਿਆ
ਉਹ ਟਾਈਮ ਲੱਗਦਾ ਹੁੰਦਾ ਥੋੜਾ ਜਿਹਾ।
ਆ ਡੌਨ ਬਾਬਾ ਆ ਗਿਆ
ਅੱਡਾ ਬਾਬਾ ਜੀ ਪਹੁੰਚ ਗਿਆ।
ਫੋਨ ਕੇ।
ਬੋਲਦੇ ਖੜੇ ਤੇ ਤੁਸੀਂ ਬੋਲੋ, ਕੰਮ ਕਰਨ ਲੱਗੇ ਵੀ ਪਿੰਨ ਕੱਢਣ ਲੱਗੇ।
ਹਾਂ,
ਉਹ ਪਿੰਨ ਕੱਢਣ ਲੱਗਿਆ ਹੁਣ, ਜੱਗਾ ਬਾਈ ਆ ਗਿਆ।
ਹੋਰ ਸੁਣਾ
ਚਲੋ ਜੀ।
ਜੱਗੇ, ਬੋਲਦੇ ਨਹੀਂ ਗੁੰਗੇ ਦੇ ਘਰ ਜੰਮੇ ਤੁਸੀਂ ਉਰੇ।
ਥੱਲੇ ਉੱਥੇ ਰੱਖਿਆ ਉਹ ਮਸ਼ੀਨ ਦਾ।
ਕਿਹੜਾ ਖੋਲੀ ਉਹਦੀ ਆ ਕਿਹੜਾ ਖੋਲ ਮਸ਼ੀਨ ਤੇ ਰੱਖ ਲੈਣੀ।
ਹੈਂ
ਜਵਾ ਬੀਜਿਆ ਤਾਂ
ਹੈਂ ਹਾਂ, ਜਮਾ ਬੀਜਤਾ ਯਾਰ, ਸੁੱਕਣੇ ਚ ਨਹੀਂ ਆਉਂਦਾ। ਜੱਦੀ ਸਭਾ ਬੜੀ ਸਭਾ ਨੂੰ ਪਾਣੀ ਲਾਇਆ ਤਾਂ ਜਿੱਦਾਂ ਹੀ ਗਿੱਲਾ ਪਿਆ, ਦੇਖ ਲਾ ਹੁਣ ਵੀ ਗਿੱਲਾ ਪਿਆ।
ਆਓ ਮੈਂ ਦੇਖਿਆ ਟਰੈਕਟਰ
ਹੋਰ ਯਾਰ, ਆ ਗੰਨੇ ਆਹ ਦੱਬ ਲੈਣਾ, ਆਹ ਦੱਬ ਲਿਆ ਐ ਇਹ ਜਾਮ ਐ ਖੋਲ ਲਿਆ ਦੱਬ ਕੇ।
ਹੂੰ, ਕੁੱਟ ਕੇ ਖੋਲਣੀ ਹੈ।
ਆਏ ਉਹਨੇ ਵਿੱਚ ਪੈਣਾ। ਆ ਦੇਖ, ਇਹ ਆਏ ਨਹੀਂ ਪੈਣਾ, ਆ ਲੈ ਖੜ ਗਿਆ ਨਾ।
ਹੂੰ, ਇੱਥੇ ਲੋਕ ਲੱਗੇ ਹੋਏ ਇਹਦੇ ਵਿੱਚ।
ਹਾਂ, ਇਹ ਆਏ ਕਰਕੇ ਐ ਲਾ ਦੇ, ਲੱਗ ਗਏ ਲੋਕ। ਜਾਂ ਰਸੋਈ ਚ ਰੱਖਿਆ ਇਹਨੂੰ।
ਗਰਮ ਹੋਣੀ ਇਹ ਵੀ।
ਹਾਂ, ਉਹ ਅਰੇ ਕ੍ਰਾਸ ਨਾ ਗਰਮ ਹੋ ਗਿਆ ਕਿ ਉਹ ਗਰੀਸ ਹੀ ਨਹੀਂ ਭੰਦਾ, ਉਹਦੇ ਕਰਕੇ ਗਰੀਸ ਕਰਕੇ ਗਰਮ ਹੋਇਆ ਤਾ। ਹੁਣ ਮੈਂ ਟੋਈ ਪਵਾ ਦੂੰਗੇ।
ਆਹ ਤਾਂ ਤੋੜਦੀ ਆ।
ਬਹੁਤ ਭਾਰੀ
ਟੂਲ ਚ ਪਾ ਦਿੰਦੇ ਆ। ਆ ਟੂਲ ਚ ਪਾ ਦਵਾਂ ਬਈ।
ਨਾ, ਇੱਧਰ ਹੀ ਰੱਖਣੀ ਆ। ਆ ਜਾ ਤੂੰ, ਆ ਪਵਾ ਪਹਿਲਾਂ। ਆਹ ਲੈ ਭਰਨ ਪਾਉਂਦੀ ਆ, ਇੱਧਰ ਤੇ ਆ ਜਾ। ਇਹ ਵੀ ਨਹੀਂ ਪਾਉਂਦਾ। ਬਸ ਬਸ, ਉੱਪਰ ਪਾ ਦੇ ਬਸ। ਹੁਣ ਇਹ ਨਹੀਂ ਹੁਣ ਇਹ ਫਰਕ ਦਾ ਫਰਕ ਹੁਣ
ਹੂੰ,
ਇਹ ਚ ਪਾਣਾ, ਕੱਢ ਉਹਨੂੰ।
ਦੇਖਿਆ ਤੈਨੂੰ ਗੱਲ ਨੂੰ ਕਰਵਾਉਣੀ ਸੀ ਬਈ।
ਮੈਂ ਕਿਹਾ ਫਰਾਕੇ ਬਹੁਤ ਕਢਾਏ ਪਏ ਉਹਨੇ। ਤੇ ਹੁੱਕ ਲੱਤੀ ਸੀ ਨਾ, ਤੇ ਬੰਦ ਕਰਾ ਕੇ ਨਾ ਨਵੇਂ ਕਢਾਉਂਗਾ ਸਾਰੇ। ਚਲ ਆਹ ਹੁੱਕ ਪਾ ਦੇ, ਪਿੰਨ ਪਾ ਦੇ। ਆਹ ਫੱਟੀ ਪਈ ਆ ਵੀ ਪਾ ਦੇ, ਉਹ ਪਿੰਨ ਵਿੱਚੇ ਪਾ ਦੇ ਉਹਦੇ। ਉਹ ਦੂਈਆਂ ਪਿੰਨਾਂ ਵੀ ਕੱਢ ਲਿਆਈ ਉੱਥੇ ਤੇ।
ਹੈਂ?
ਉਹ ਉਹਦੇ ਵਾਲੀਆਂ ਪਿੰਨਾਂ।
ਆਹ ਲਾ ਦੇ ਪਹਿਲਾਂ।
ਇਹ ਕਹਾ ਕਰ ਪਾ ਦਈਏ ਪਹਿਲਾਂ। ਕਰ ਲੈਣਾ ਇਹਦਾ।
ਸਾਲਾ ਖੇਤ ਅਜੇ ਤੱਕ ਨਹੀਂ ਸੁੱਕੇ ਯਾਰ। ਇਹ ਸਾਲਾ ਗਿੱਲਾ ਵਾ।
ਉਹ ਬੱਲੇ ਆ।
ਇਹਨੇ ਪਾਇਆ ਤਾਂ ਜਵਾ।
ਜਾ ਪਾਣਾ।
ਪਰ ਮੈਂ ਉਹੀ ਤਾਂ ਭੇਜਿਆ, ਤੂੰ ਦੇਖ ਲੈ।
ਬੰਦ ਕਰਕੇ ਬਣਾਉਣ ਲੱਗ ਗਿਆ ਪਾ ਦਿੰਦਾ।
ਕਮਾਲ ਦਾ ਬੰਦਾ ਯਾਰ। ਆ ਫੜੀ ਵਾ ਇੱਕ ਬੁੱਧ ਮੈਂ ਚੱਲ ਫੜ ਲੈ। ਚਲੋ ਤਾਂ ਇੱਧਰ ਕਰ ਲੈ, ਫੜ ਕੇ ਰੱਖ।
ਹੋਰ ਇੱਧਰ ਇਹ ਦੇਖ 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 ਦੇਖ। ਹੀਰੇ ਓਏ, ਖੜ ਜਾ, ਖੜ ਜਾ। ਤੈਨੂੰ ਲੱਗ ਗਿਆ ਪਤਾ ਵੀ ਜਾਣਾ ਹੁਣ ਹੈ। ਹੀਰਾ ਜੀ ਜਾਈ ਕੋਲ ਲੜ ਜਾ। ਹੀਰੇ ਓਏ, ਕਰੂ ਕੋਈ ਕਾਂਡ ਦੇਖੀ ਨਾ ਦੇਖੀ। ਹੀਰੇ ਓਏ,
ਕਹਿੰਦਾ ਆ ਜਾ। ਉਹ ਇੰਨਾ ਖੇ ਮਾਰਦਾ, ਮੈਂ ਇਹਨੂੰ ਤੋੜ ਦਵਾਂ। ਇੰਨਾ ਖੇ ਮਾਰਦਾ ਜਾਲੀਆਂ।
ਖੇਦਾ ਪੂਰੀ ਹਨਾ। ਹੀਰੇ ਓਏ,
ਕੌਤਕ ਕਾਲੇ ਕੋ ਹੁਕਮ ਪਠਾਇਆ,
ਚੱਕ। ਪੂਰਾ ਮਸਤ ਹੈ।
ਓ ਭਾਈ।
ਰਹਿਣ ਦੇ, ਬਾਲਟੀ ਬੂਲਟੀ ਤੋੜ ਦੇਣੀ ਹੈ।
ਕੋਲ ਨੂੰ ਆਉਂਦਾ।
ਚਾਈ ਕੋਲ ਨੂੰ। ਹੁਣ ਹੁਣ ਕਰੂੰਗਾ, ਦੇਖੀ ਹੁਣ। ਹੀਰਾ ਜੀ।
ਕੋਈ ਨਾ ਇਹ ਪਾ ਦੇ। ਅੱਛਾ, ਉਹ ਆਪ ਕਹੂੰਗਾ ਵੀ ਮੇਰੇ ਪਾ ਦੇ ਹੈ।
ਲੈ।
ਦੇਖੀ ਦੇਖੀ, ਉਹਨੇ ਉਹਨੂੰ ਕਰ ਦੇ, ਮੈਂ ਆਪ ਹੀ ਪਾ ਲਵਾਂ।
ਹੁਣ ਕੀ ਉਹ ਕਰ ਲੈਂਦਾ ਯਾਰ।
ਤੈਨੂੰ ਕਿੰਨੀ ਵਾਰੀ ਸਮਝਾਇਆ ਬਾਈ, ਹੁਣ ਤੇਰੇ ਤਾਂ ਨੀਵੇਂ ਕਰਕੇ ਵੀ ਥੋੜਾ ਫਰਕ ਆ। ਆਏ ਨਾ ਉਰੇ ਇੱਧਰਲੀ ਸਾਈਡ ਹੋ, ਇਹ ਤਾਂ ਮੂੰਹ ਆਪ ਪੱਟਦਾ।
ਮੈਂ ਤੇਰਾ ਨਹੀਂ ਮੈਂ ਕਰਕੇ ਨਹੀਂ ਜਾਂਦਾ।
ਉਰੇ ਆ ਉਰੇ, ਕਿਆ ਹੋਇਆ ਪੁੱਤ? ਆ ਜਾ, ਮੈਂ ਫੜ ਲੂੰਗਾ, ਫੜੂੰਗਾ ਪਰਲੀ ਸਾਈਡ ਤੇ। ਹਟ ਜਾ ਲੈ, ਪਿੱਛੇ ਪਿੱਛੇ ਹਟ ਜਾ।
ਬੋਲਾ।
ਦਰਵਾਜ਼ਾ ਤਾਂ ਉਹਨੇ ਫੜ ਲੈਣਾ, ਮੈਂ ਇਹਨੂੰ ਫੜ ਇੱਧਰ ਤੋਂ। ਖੋਲਦਾ ਦਰਵਾਜ਼ਾ, ਖੋਲ ਦੇ, ਖੋਲ ਦੇ, ਫੜ ਲਈ ਸਾਈਡ ਤੋਂ। ਟਾਇਰ
ਅੰਕਲ, ਉਹ ਸਾਡਾ ਲੱਡੂ ਹੈ ਨਾ ਇਹ।
ਲੈ ਲੈ, ਇੰਨਾ ਗੁੱਸਾ।
ਛੱਡ ਦੇਵਾਂ
ਬਸ ਛੱਡ ਦੇ, ਬਸ
ਮੈਂ ਬਈ। ਨੂਰੇ, ਇਹ ਨੂਰੇ।
ਬਸ, ਹਟ ਜਾ, ਹਟ ਗਿਆ। ਮਾੜਾ ਜਿਹਾ ਕੋਈ ਕਹਿੰਦਾ ਹੀ ਨਹੀਂ ਮੈਂ। ਬਸ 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 ਬਸ
ਇਹਦੀ ਪਛਾੜੀ ਪਈ।
ਬਸ।
ਚੱਲ ਇਧਰ ਰਸਾ ਜਿੱਕਣ ਪਹਾੜੀ ਲਾਉਂਦੇ ਆਪਾਂ, ਜਿਹੜੀ ਘੁਮਾ ਕੇ ਲਾਣੀ ਪੈਂਦੀ ਹੈ ਨਾ, ਪੈਰ ਬੜੇ ਹੀ ਦੇ ਹਨਾ।
ਦੋ ਵਾਰੀ। ਬਸ ਬਸ ਬਸ।
ਹੁਣ ਆਪਾਂ ਨੇ ਦੋ ਚੂੜੀ ਕਰਨੀ ਆ, ਕਰਕੇ।
ਕਿਆ?
ਇਹਦੇ ਇੱਕ ਲਾ ਦੀ ਇੱਧਰ।
ਬਾਕੀ ਬਾਈ ਸ਼ਹਿਜ਼ਾਦਾ ਇੱਧਰ ਆ, ਸ਼ਹਿਜ਼ਾਦੇ ਸ਼ਹਿਜ਼ਾਦੇ ਓਏ ਸ਼ਹਿਜ਼ਾਦੇ ਆ ਜਾ। ਹੋਰ। ਓਏ ਸ਼ਹਿਜ਼ਾਦੇ।
ਬਨਮਾਲਾ ਬਿਭੂਖਨ ਕਮਲ ਨੈਣਾ, ਸੁੰਦਰ ਕੁੰਡਲ ਮੁਕਟ ਵੈਨਾ।
ਏ ਏ ਨਾ ਨਾ।
ਸੰਕਟ ਕਰ ਗਦਾ ਹੈ ਤਾਰੀ, ਮਹਾਸਾਰਥੀ ਸਤ ਸੰਗਾ।
ਸ਼ਹਿਜ਼ਾਦੇ।
ਤੰਬਰੂ ਤ੍ਰਿਣ ਤ੍ਰਿਭਵਨ ਤਣੀ, ਜਗਨਨਾਥ ਗੋਪਾਲ ਮੁਖ ਫਣੀ।
ਚੱਲ।
ਸਾਰੇ
ਸ਼ਹਿਜ਼ਾਦੇ ਲੈ।
ਸੈਯਦ।
ਤਿਨ ਸਾਧੂ ਚਰਨ ਨਰ ਪਰਾਸੇ, ਸਗਲ ਨਾਮ ਨਿਦਾਨ ਤਿਨ ਪਾਇਆ। ਅਨਹਦ ਸ਼ਬਦੋ ਮਨ
ਸੈਯਦ ਓਏ।
ਕੀਰਤਮ ਨਾਮ ਕਤੇ ਕਰੇ
ਅਰੇ।
ਓਏ ਨਹੀਂ ਨਹੀਂ।
ਸਤਨਾਮ ਤੇਰਾ ਪਰਾ ਪੁਰਬਲਾ।
ਇਹ ਕਹਿੰਦਾ ਜੀ ਜਦੋਂ ਮਾਲਿਕ ਜਾਏਗਾ ਅੰਦਰ ਤਦੋਂ ਅਸੀਂ ਜਾਵਾਂਗੇ ਅੰਦਰ।
ਪਾ ਦੇ ਓਏ।
ਪਾਤੀ ਫੀਡ।
ਪੂਰੀ ਰੱਖਾਂ।
ਸਾਹਿਬਾ।
ਨਹੀਂ ਨਹੀਂ ਪਾਇਆ।
ਸਾਹਿਬਾ।
ਸੈਦ, ਸੈਦ ਓਏ।
ਯਾਦ ਅੱਜ ਨਹੀਂ ਬੋਲਦਾ।
ਅੱਜ ਉਹਨੇ ਆਪਣਾ ਕੰਮ ਕਰ ਲਿਆ, ਭਾਂਡਾ ਭਾਂਡਾ ਹੈ। ਸੈਦ ਜੀ।
ਲਓ ਜੀ ਬਾਈ, ਕੰਮ ਲਵੇ ਤਾਂ ਹੁਣ ਤੂੜੀ ਵਾਲਾ ਰਹਿ ਗਿਆ, ਉਹ ਪਾਉਂਗੇ ਆਪਾਂ ਰੁੱਕ ਕੇ ਤੇ ਫਿਰ ਚੱਲਦੇ ਆਪਾਂ ਗੁਰਦੁਆਰੇ ਨੂੰ। ਠੀਕ ਆ ਪੰਚ?
ਠੀਕ।
ਤੇ ਚਲੋ ਬਾਕੀ ਅੱਜ ਦਾ ਬਲੌਗ ਜੀ।
ਮੈਂ ਕਿਹਾ ਜੀ, ਮਿਲਦੇ ਕਿਸੇ ਹੋਰ ਬਲੌਗ 'ਚ, ਸਤਿ ਸ੍ਰੀ ਅਕਾਲ।
ਉੱਚੀ ਬੋਲ ਦੁਬਾਰੇ, ਖੁੱਲ ਖੁੱਲ ਕੇ ਬੋਲ।
ਹੈ
ਖੁੱਲਦਾ ਨਹੀਂ ਹੈਗਾ ਇਹ, ਢਿੱਲਾ ਜਿਹਾ ਰਹਿੰਦਾ।
ਇਹ ਇਹ ਬਦਲਾ ਹੈ ਬਦਲ। ਚਲੋ ਫਿਰ ਮਿਲਦੇ ਕਿਸੇ ਹੋਰ ਬਲੌਗ 'ਚ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਬਹੁਤ ਜ਼ੋਰ ਲਾਇਆ। ਲਓ ਜੀ ਬਾਈ, ਸਾਡੀ ਵੀਡੀਓ ਇੰਨੀ ਕੁ, ਮਿਲਦੇ ਕਿਸੇ ਹੋਰ ਹਾਂ, ਠੀਕ ਆ।
ਹਾਂ, ਬਲੌਗ 'ਚ। ਸਤਿ ਸ੍ਰੀ ਅਕਾਲ ਜੀ।